ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਖਵਾਜੇ ਖੜਕ ਦੇ ਵਿੱਚ। ਖਵਾਜਾ ਖੜਕ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਸਰਾਂ ਵਾਲੀ ਪਿੰਡ ਦਾ ਗਵੰਡੀ ਪਿੰਡ ਆ। ਤੇ ਜਾਨਵਰ ਵੀ ਦਿਖਾਉਣਾ ਮੈਂ ਤੁਹਾਨੂੰ ਮਿੱਤਰੋ, ਐਂਡ ਝੋਟੀ ਵਿਖਾਉਣੀ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਤੇ ਮਿੱਤਰੋ ਲੇਵੇ ਲੂਵੇ ਦੀ ਤਿਆਰੀ ਬੜੀ ਜ਼ਬਰਦਸਤ ਕੀਤੀ ਹੋਈ ਆ ਕਰਮਾਂ ਵਾਲੀ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਮਾਲਕ ਇਹਦਾ ਮੁੱਲ ਤੈਅ ਕਰਦੇ ਆ, ਸਾਰੀ ਗੱਲਬਾਤ ਕਰਦੇ ਆ ਆਪਾਂ ਮਿੱਤਰੋ। ਤੇ ਜੈਲਾਪਣ ਵੀ ਝੋਟੀ ਦੇ ਵਿੱਚ ਬਹੁਤ ਆ, ਤੁਸੀਂ ਆਪ ਦੇਖ ਸਕਦੇ ਹੋ ਘਰ ਪਰਾਂ ਵਾ ਬਾਈਆਂ ਦਾ ਤੇ ਗਲੀ ਦੇ ਵਿੱਚ ਖਿਲਾਰੀ ਹੋਈ ਆ, ਪਰ ਇਹਨੂੰ ਫਿਰ ਵੀ ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ ਨੂੰ ਵੀ ਮੈਂ ਉੱਪਰੇ ਥਾਂ ਤੇ ਖੜੀ ਆ ਤਾਂ ਬਹਿ ਗਈ ਸੀ ਇੱਥੇ ਮਿੱਤਰੋ, ਹੁਣੇ ਠਾਈ ਆ। ਗੱਲਬਾਤ ਕਰ ਲੈਨੇ ਆਪਾਂ ਬਾਈਆਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਉੱਚੀ ਬੋਲੀ ਚੱਲਿਓ ਮਾੜਾ, ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ ਵਧੀਆ।
ਠੀਕ ਆ ਬਈ। ਆਪਾਂ ਜਿੱਥੇ ਖੜੇ ਆ ਨਾਮ ਦੱਸ ਦਈਏ ਇੱਕ ਵਾਰੀ, ਨਾਂ ਦੱਸੀਏ ਫਿਰ ਬਾਈ।
ਹਾਂਜੀ ਹਾਂਜੀ। ਸੁਖਦੇਵ ਸਿੰਘ।
ਦੇਵ ਸਿੰਘ ਬਾਈ।
ਹਾਂਜੀ ਸਾਨੂੰ
ਦੇਵ ਬਾਈ, ਇਹ ਜਿਹੜੀ ਝੋਟੀ ਆ ਆਪਣੀ ਪਹਿਲਾ ਸੂਈ ਆ, ਦੂਜੇ ਸੂਏ ਆ?
ਨਾ ਜੀ, ਦੂਜੇ। ਹਾਂਜੀ, ਦੂਜੇ।
ਤੇ ਕਿੰਨੇ ਟਾਈਮ ਲੈ ਜੂਗੀ ਬਾਈ ਸੂਣ ਦੇ ਵਿੱਚ ਹਜੇ?
ਬਸ ਇਹ ਦੋ ਚਾਰ ਦਿਨ ਲਊਗੀ ਜੀ।
ਦੋ ਚਾਰ ਦਿਨ ਲਊਗੀ।
ਹਾਂਜੀ ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਕੁ ਦੇਗੀ ਸੀ ਬਾਈ ਇਹ?
ਦੁੱਧ ਜੀ ਮੈਂ ਛੇ ਕੁ ਲੀਟਰ ਚੋਇਆ।
ਛੇ ਕੁ ਲੀਟਰ ਡੰਗ ਦਾ ਚੋਇਆ ਵੀ, ਬਾਰਾਂ ਕੁ ਕਿਲੋ ਦੁੱਧ ਦਿੱਤਾ ਹੋਇਆ ਇਹਨੇ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਠੀਕ ਆ ਬਾਈ। ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕਰਾਂਗੇ ਆਪਾਂ?
ਰੇਟ ਇਹਦਾ ਜੀ ਇੱਕ ਪੱਚੀ ਲੈ ਕਰ ਲਾਂਗੇ ਜੀ।
ਇੱਕ ਪੱਚੀ ਮਾਨਤਾਨ ਥੋੜਾ ਬਹੁਤਾ ਜਿਹਾ ਕਰ ਦੋਗੇ ਇਹਦੇ ਵਿੱਚੋਂ ਜੀ?
ਹਾਂ, ਲੈ ਲਾਂਗੇ। ਮਾਨ ਤਾਨ ਤਾਂ ਆਪਾਂ ਕਹਿੰਦੇ ਕਿ ਖਿੱਚ ਕੇ ਗੁੰਜਾਇਸ਼ ਰੱਖੀ।
ਹਾਂ ਉਹ ਤਾਂ ਗੱਲ ਠੀਕ, ਚਲੋ ਕੋਈ ਫਿਰ ਵੀ ਮਾੜਾ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਹੋ ਹੀ ਜਾਂਦਾ ਉਹ ਤਾਂ।
ਹਾਂ, ਚਲੋ ਕੋਈ ਨਹੀਂ, ਮਾੜਾ ਮੋਟਾ ਕੋਈ ਨਹੀਂ ਕਰ ਲਾਂਗੇ ਉਨੀ ਤਾਂ ਕੋਈ ਨਹੀਂ।
ਠੀਕ ਆ ਬਾਈ। ਤੇ ਬਾਈ ਫਿਰ ਆਪਣਾ ਨੰਬਰ ਦਿਆ ਜੇ ਕੇਰਾਂ ਦੀ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਪਚਾਨਵੇਂ ਨੌ ਸੌ ਬਾਈ ਚੁਤਾਲੀ ਜ਼ੀਰੋ ਵੀਹ। ਪਚਾਨਵੇਂ ਨੌ ਸੌ ਬਾਈ ਚੁਤਾਲੀ ਜ਼ੀਰੋ ਵੀਹ।
ਜੀ ਪਚਾਨਵੇਂ ਨੌ ਸੌ ਬਾਈ ਚੁਤਾਲੀ ਜ਼ੀਰੋ ਵੀਹ।
ਜ਼ੀਰੋ ਵੀਹ, ਹਾਂਜੀ।
ਠੀਕ ਆ ਜੀ, ਤੋਰ ਦਿਓ ਬਾਈ, ਹੁਣ ਖੋਲ ਦਿਓ ਮਾੜਾ ਜਿਹਾ। ਲੈ ਵੀ ਮਿੱਤਰੋ ਦੂਜਾ ਸੂਆ ਵਾ, ਪਹਿਲਾਂ ਤਾਂ ਮਾਫੀ ਚਾਹੂੰਗਾ ਮੈਂ ਪਹਿਲਾਂ ਕਹਿ ਬੈਠਾ ਸੀ, ਇਹ ਦੂਜੇ ਸੂਏ ਸੁੰਦੀ ਆ। ਪਹਿਲੇ ਸੂਏ ਛੇ ਕਿਲੋ ਡੰਗ ਦਾ ਦੁੱਧ ਇਹਨੇ ਭਾਂਡੇ ਦੇ ਵਿੱਚ ਪਾਇਆ ਹੋਇਆ ਮਿੱਤਰੋ। ਤੇ ਐਤਕੀ ਹੁਣ ਦੂਜੇ ਸੂਏ ਕਰਮ ਵਾਲੀ ਨੇ ਸੋਹਣੀ ਤਿਆਰੀ ਕੀਤੀ ਹੋਈ ਆ, ਸੋਹਣੀ ਤਿਆਰ ਹੋ ਕੇ ਕਰਮ ਵਾਲੀ ਨੇ ਸੂਣਾ ਵਾ। ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ ਕਰਮ ਵਾਲੀ ਨੂੰ, ਬਰੀਕੀ ਬਰੂਕੀ ਝੋਟੀ ਦੇ ਵਿੱਚ ਸਾਰੀ ਚੰਗੀ ਆ, ਆਰਡਰ ਊਡਰ ਬਹੁਤ ਖੁੱਲਾ ਡੁੱਲਾ ਲੱਗਾ ਹੋਇਆ। ਤੇ ਬਾਕੀ ਬਾਈ ਦਰਮਿਆਨੇ ਸਾਈਜ਼ ਦੇ ਵਿੱਚ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ। ਸਿੰਗ ਦਾਤੀ ਸਿੰਗ ਆ, ਮੱਥੇ ਪਟਾ ਵਾ, ਚਾਰੇ ਪੈਰਾਂ ਤੇ ਨਿਸ਼ਾਨ ਆ, ਨੀਲੀ ਰਾਵੀ ਦੀ ਮਣਕੀ ਅੱਖ ਆ, ਮਤਲਬ ਬਰੀਕੀ ਬਰੂਕੀ ਸਾਰੀ ਉਸੇ ਤਰ੍ਹਾਂ ਪੂਰੀ ਕੁਆਲਿਟੀ ਦੇ ਵਿੱਚ ਆ ਕਰਮ ਵਾਲੀ ਝੋਟੀ, ਪੱਧਰੀ ਸਮੱਧਰੀ ਚੰਗੀ ਆ। ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵਾ, ਜਿੰਦੇ ਵਿੱਚੋਂ ਦੇਣ ਲੈਣ ਵਾਲਾ ਮਾਨਤਾਨ ਹੋ ਜਾਊਗਾ। ਤੁਹਾਡਾ ਨੰਬਰ ਬਾਈਆਂ ਦਾ ਸਕਰੀਨ ਤੇ ਆ, ਪਿੰਡ ਖਵਾਜਾ ਖੜਕਾ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ।